ਰੇਟ ਦਾ ਦੱਸ ਦਿਓ ਵੀ ਰੇਟਾਂ ਦਾ ਫਰਕ ਪਊਗਾ ਆਮ ਨਾਲੋਂ ਜੀ?
ਰੇਟਾਂ ਦਾ ਫਰਕ ਪਊਗਾ ਜੀ। ਅਸੀਂ ਮਾਲ ਲੇਬਰ ਰੇਟ ਤੇ ਦੇਵਾਂਗੇ 105 ਰੁਪਏ ਕਿਲੋ ਤੋਲ ਕੇ।
ਅੱਛਾ ਜੀ।
ਉਸ ਤਰ੍ਹਾਂ ਦਾ ਚਿਹਰਾ ਹੈ ਵੀ ਨਾ ਕਿਸੇ ਨਾਲ ਠੱਗੀ ਠੋਰੀ, ਸਿੱਧਾ ਬੰਦਾ ਹੈ, ਸਿੱਧੀਆਂ ਗੱਲਾਂ ਕਰਦਾ ਹੈ, ਸਾਫ਼ ਰੇਟ ਹੈ।
ਜੇ 25-30 ਲੱਖ ਦੀ ਮਸ਼ੀਨ ਆ ਤਾਂ ਇਹਦਾ 50 ਲੱਖ ਲੱਗਿਆ ਹੋਊਗਾ। ਆਪਾਂ ਨੂੰ ਪਤਾ ਵੀ ਜਦੋਂ ਗਰੀਬੀ 'ਚ ਉੱਠ ਕੇ ਬੰਦਾ ਲਾਉਂਦਾ, ਕਿਵੇਂ ਇਧਰੋਂ ਉਧਰੋਂ ਕਰਕੇ ਲਾਉਂਦਾ ਹੁੰਦਾ। ਜੇ ਅਸੀਂ ਸਾਥ ਦੇਵਾਂਗੇ ਸਾਡੇ ਪੰਜਾਬੀ ਭਾਈਆਂ ਦਾ ਨਾ।
ਇਹ ਕਹਿੰਦਾ ਜੇ ਕੋਈ ਚੁਗਾਠ ਮੇਥੋਂ ਲੈ ਗਿਆ, ਕਿਸੇ ਮਿਸਤਰੀ ਨੇ ਕਹਿਤਾ 19-21 ਫਰਕ ਹੈ, ਅਸੀਂ ਜਾ ਕੇ ਚੱਕ ਕੇ ਲਿਆਵਾਂਗੇ।
ਅੱਛਾ ਜੀ।
ਕਿਉਂਕਿ ਇਸ ਤਰ੍ਹਾਂ ਜਿਹੜੀ ਤਕਨੀਕ ਨਾਲ ਲਗਭਗ 25 ਤੋਂ 30 ਲੱਖ ਦੀ ਜਿਹੜੀ ਮਸ਼ੀਨ ਹੈ, ਉਹ ਲਿਆਉਣ ਦਾ ਜਿਗਰਾ ਕਰਨਾ, ਆਪਣਾ ਲੋਕਾਂ ਨੂੰ ਉਹਦਾ ਸਾਥ ਦੇਣਾ ਚਾਹੀਦਾ ਹੈ।
ਹਾਂ ਜੀ, ਹਾਂ। ਬਿਲਕੁਲ ਜੀ। ਹਾਂ ਜੀ।
ਮੇਰੇ ਵੀ ਮਤਲਬ ਜਿਹੜੀ ਸਿਸਟਰ ਦੇ ਕੋਠੀ ਤੇ ਸ਼ੇਰੋਂ ਇਹਨਾਂ ਨੇ ਚੁਗਾਠਾਂ ਲਾਈਆਂ ਨੇ।
ਅੱਛਾ ਜੀ।
100% ਐਕੂਰੇਸੀ ਤੇ ਕੰਮ ਕਰਦੇ ਨੇ।
ਜੀ, ਤੇ ਮੰਨ ਲਓ ਜੇ ਕਿਸੇ ਨੂੰ ਅੱਜ ਕੋਠੀ ਦਾ ਮਾਲ ਚਾਹੀਦਾ, ਤਿਆਰ ਹੁੰਦਾ ਤੁਹਾਡੇ ਕੋਲ?
ਨਾਲ ਦੀ ਨਾਲ ਤਿਆਰ ਜੀ।
ਨਾਲ ਦੀ ਨਾਲ ਚੱਕ ਲਓ ਜਿੰਨਾ ਮਰਜ਼ੀ ਹੈ ਜੀ। ਜਦੋਂ ਅਸੀਂ ਨਾ ਕਰੋੜਾਂ ਰੁਪਈਆ ਕੋਠੀ ਤੇ ਲਾ ਦਿੰਨੇ ਆ, ਉਸ ਤੋਂ ਬਾਅਦ ਜਦੋਂ ਸਾਨੂੰ ਚੁਗਾਠਾਂ ਦਾ ਕੰਮ ਆਉਂਦਾਗਾ ਵੀ ਸਾਨੂੰ ਦਿੱਕਤ ਆਉਂਦੀ ਹੈ ਚੁਗਾਠਾਂ ਯਾਰ ਪ੍ਰੋਪਰ ਇੱਕ ਲੈ ਵੀ ਲੌਂਗੋਵਾਲ ਦੇ ਵਿੱਚ ਆਹ ਮਸ਼ੀਨ ਲੱਗ ਗਈ ਬਾਈ, ਇਹੋ ਜਿਹਾ ਕੰਮ ਆ, ਜਪਾਨ ਦੀ ਤਕਨੀਕ ਵਾਲੀ ਮਸ਼ੀਨ ਆ ਗਈ, ਚੁਗਾਠਾਂ ਬਣਾਉਂਦੀ ਆ। ਬਾਈ ਨੇ ਆਹ ਸੋਨੂ ਸ਼ਰਮਾ ਖੜਾ ਗਾ, ਇਹਨੇ ਇਹੋ ਜਿਹੀ ਘੈਂਟ ਮਸ਼ੀਨ ਲਾਤੀ ਵੀ ਜਿਹੜੇ ਬੰਦੇ ਨੇ ਹੁਣ ਕੋਠੀਆਂ ਕਰੋੜਾਂ ਰੁਪਈਆ ਲਾ ਕੇ ਕੋਠੀ ਦਾ ਬਣਾਉਂਦਾ ਨਾ, ਉਹਨੂੰ ਚੁਗਾਠਾਂ ਦੀ ਜਿਹੜੀ ਬਹੁਤ ਵੱਡੀ ਸਮੱਸਿਆ ਆਉਂਦੀ ਹੈ, ਕਿਉਂਕਿ ਹੱਥਾਂ ਨਾਲ ਤਿਆਰ ਹੁੰਦੀਆਂ ਸੀ, ਜਿਹੜੇ ਸਾਂਚੇ ਹੋਰ ਹੁੰਦੇ ਸੀਗੇ ਉਹਨਾਂ ਨਾਲ ਤਿਆਰ ਹੁੰਦੇ। ਹੁਣ ਪ੍ਰੋਪਰ ਮਸ਼ੀਨ ਲੌਂਗੋਵਾਲ ਚ ਆ ਗਈ, ਜਪਾਨ ਦੀ ਤਕਨੀਕ ਦੀ ਆ। ਇੰਨੀ ਐਕੂਰੇਸੀ ਹੈਗੀ ਇਹ ਵੀ ਯਾਰ ਇੱਕ ਸੂਤ ਦਾ ਵੀ ਫਰਕ ਨਹੀਂ ਪੈਂਦਾ। ਬਾਈ ਦਾ ਦਾਅਵਾ ਹੈਗਾ ਵੀ ਇੱਕ ਸੂਤ ਦਾ ਫਰਕ ਨਹੀਂ ਪੈਂਦਾ, ਇੰਨੀ ਐਕੂਰੇਸੀ ਚ ਬਣਾਉਂਦੀ ਹੈਗੀ, ਜਮਾ ਸਹੀ ਚੁਗਾਠਾਂ ਬਣਾਉਂਦੀ ਆ। ਬਾਈ ਸੋਨੂ ਸ਼ਰਮਾ ਨਾਲ ਗੱਲ ਕਰਾਂਗੇ ਆਪਾਂ, ਜਾਣਕਾਰੀ ਦੇਵਾਂਗੇ। ਬਾਈ ਦੇ ਨਾ ਜਿਹੜੇ ਗੋਦਾਮ ਭਰੇ ਪਏ ਨੇ, ਸਟੋਰ ਭਰੇ ਹੋਏ ਨੇ। ਬਾਈ ਆ ਮਾਈਕ ਲਾ ਲਿਓ ਪਹਿਲਾਂ ਤਾਂ, ਮਾਈਕ ਫੜ ਲਿਓ, ਹੱਥ ਹੀ ਫੜ ਲਓ ਬਸ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹੋ ਠੀਕ ਠਾਕ ਹੋ?
ਠੀਕ ਹੈ ਜੀ।
ਬਾਈ ਮਸ਼ੀਨ ਤਾਂ ਕਮਾਲ ਦੀ ਲਾਤੀ, ਪੂਰੀ ਘੈਂਟ ਲਾਤੀ, ਮੰਨਦਾ ਗਾ ਬਈ, ਦੇਖਣ ਨੂੰ ਪਤਾ ਲੱਗਦਾ ਵੀ ਕੰਮ ਤੇਰਾ ਦੇਖ ਕੇ ਨਾ। ਤੇ ਕਿੰਨਾ ਕੁ ਮੰਨ ਲਾ ਵੀ ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਲਾਏ ਨੂੰ ਇੱਥੇ, ਕਿਹੋ ਜਿਹੀ ਮਸ਼ੀਨ ਆ, ਕਿਹੋ ਜਿਹਾ ਕੰਮ ਕਰਦੇ ਹੋ, ਕੀ ਕੁਛ ਕਰਦੇ
ਇਹਨੂੰ ਲਾਈ ਨੂੰ ਜੀ ਇਹ ਪਹਿਲੇ ਮਹੀਨੇ ਚ ਲਾਈ ਸੀਗੀ, 7 ਮਹੀਨੇ ਹੋ ਗਏ ਜੀ।
ਹਾਂ ਜੀ, ਠੀਕ ਹੈ।
ਤੇ ਹੁਣ ਮਸ਼ੀਨ ਵਧੀਆ ਚੱਲਦੀ ਹੈਗੀ, ਪੂਰੀ ਫੁੱਲ CNC machine ਆ ਇਹ।
ਠੀਕ ਆ ਬਾਈ, ਮੈਂ ਬਾਈ ਬਾਰੇ ਇੱਕ ਗੱਲ ਦੱਸਦਾ, ਬਾਈ ਬਹੁਤ ਗਰੀਬੀ ਚੋਂ ਉੱਠਿਆ ਹੋਇਆ ਹੈਗਾ। ਤੇ ਇੱਕ ਵੱਡੀ ਗੱਲ ਆ, ਜਦੋਂ ਅਸੀਂ ਨਾ ਕਰੋੜਾਂ ਰੁਪਈਆ ਕੋਠੀ ਤੇ ਲਾ ਦਿੰਨੇ ਆ, ਉਸ ਤੋਂ ਬਾਅਦ ਜਦੋਂ ਸਾਨੂੰ ਚੁਗਾਠਾਂ ਦਾ ਕੰਮ ਆਉਂਦਾਗਾ ਵੀ ਸਾਨੂੰ ਦਿੱਕਤ ਆਉਂਦੀ ਹੈ ਚੁਗਾਠਾਂ ਯਾਰ ਪ੍ਰੋਪਰ ਇੱਕ ਤਾਂ ਨਾਲ ਦੀ ਨਾਲ ਮਾਲ ਤਿਆਰ ਬਰ ਤਿਆਰ ਨਹੀਂ ਮਿਲਦਾ ਤੇ ਇੱਕ ਸਹੀ ਨਹੀਂ ਮਿਲਦਾ, ਜਮਾ ਸਿੱਧਾ ਮਾੜਾ ਮੋਟਾ ਵਿੰਗ ਟੇਢ ਹੁੰਦੀ ਆ, ਤੁਹਾਡੀ ਮਸ਼ੀਨ ਇਹ ਜਮਾ ਘੈਂਟ ਬਣਾਉਂਦੀ ਆ।
0-0 ਤੇ ਮੋੜੂਗੀ ਜਮਾ ਮਾਲ ਇਹ, ਪੂਰੇ ਐਕੂਰੇਸੀ ਚ ਮਾਲ ਮੋੜੂਗੀ।
ਪੂਰੀ ਐਕੂਰੇਸੀ ਚ।
ਪੂਰੀ ਐਕੂਰੇਸੀ ਚ ਮਾਲ ਮੋੜੂਗੀ।
ਤੇ ਮੰਨ ਲਓ ਜੇ ਕਿਸੇ ਨੂੰ ਅੱਜ ਕੋਠੀ ਦਾ ਮਾਲ ਚਾਹੀਦਾ, ਤਿਆਰ ਹੁੰਦਾ ਤੁਹਾਡੇ ਕੋਲ?
ਨਾਲ ਦੀ ਨਾਲ ਤਿਆਰ ਜੀ।
ਨਾਲ ਦੀ ਨਾਲ ਚੱਕ ਲਓ ਜਿੰਨਾ ਮਰਜ਼ੀ ਹੈ ਜੀ। ਆਪਣੇ ਨਾਲ ਵਿੱਕੀ ਜੀ ਖੜੇ ਨੇ, ਇਹ ਨਾ ਕਹਿੰਦੇ ਵੀ ਅਸੀਂ ਰਿਸ਼ਤੇਦਾਰੀ ਚੋਂ ਮਾਲ ਲਗਾਈ ਸੀ, ਇਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਵੀ ਬੰਦੇ ਨੇ ਬਹੁਤ ਘੈਂਟ ਕੰਮ ਸ਼ੁਰੂ ਕੀਤਾ, ਉਹਨਾਂ ਨਾਲ ਗੱਲਬਾਤ ਕਰਦੇ ਆ। ਮਾਈਕ ਦੇ ਦਿਓ ਬਾਈ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਜਿਵੇਂ ਤੁਸੀਂ ਦੱਸਿਆ ਸੀਗਾ ਮੈਨੂੰ ਵੀ ਬੰਦੇ ਨੇ ਬਹੁਤ ਘੈਂਟ ਕੰਮ ਸ਼ੁਰੂ ਕੀਤਾਗਾ, ਪਹਿਲਾਂ ਤਾਂ ਇਹਦੇ ਬਾਰੇ ਦੱਸੋ ਵੀ ਬੰਦਾ ਤੁਸੀਂ ਕਹਿੰਦੇ ਵੀ ਬਹੁਤ ਗਰੀਬੀ ਚ ਉੱਠਿਆ ਹੋਇਆ।
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਜਿਹੜਾ ਅੱਜ ਦਾ ਸਮਾਂ ਹੈ, ਜਿਹੜਾ ਬੰਦਾ ਅੱਜ ਬਿਜ਼ਨਸ ਤੇ ਪੈਸੇ ਲਾ ਰਿਹਾ ਹੈ, ਮਤਲਬ ਸੋਨੂ ਸ਼ਰਮਾ 10-15 ਸਾਲ ਤੋਂ ਲੌਂਗੋਵਾਲ 'ਚ ਰਹਿ ਰਿਹਾ ਹੈ।
ਜੀ ਬਿਲਕੁਲ।
ਇੱਕ ਚੁਗਾਠਾਂ ਵਾਲੇ ਮਿਸਤਰੀ ਤੋਂ ਤੱਕ ਕਾਰੋਬਾਰੀ ਇਹਦਾ ਜਿਹੜਾ ਸਫ਼ਰ ਹੈ, ਬਹੁਤ ਵਧੀਆ ਰਿਹਾ ਹੈ। ਆਪਾਂ ਨੂੰ ਇਸ ਤਰ੍ਹਾਂ ਦੇ ਇਨਸਾਨਾਂ ਦਾ ਵੱਧੋ ਵੱਧ ਪ੍ਰਮੋਟ ਕਰਨਾ ਚਾਹੀਦਾ ਹੈ, ਕਿਉਂਕਿ ਇਸ ਤਰ੍ਹਾਂ ਜਿਹੜੀ ਤਕਨੀਕ ਨਾਲ ਲਗਭਗ 25 ਤੋਂ 30 ਲੱਖ ਦੀ ਜਿਹੜੀ ਮਸ਼ੀਨ ਹੈ, ਉਹ ਲਿਆਉਣ ਦਾ ਜਿਗਰਾ ਕਰਨਾ, ਆਪਣਾ ਲੋਕਾਂ ਨੂੰ ਉਹਦਾ ਸਾਥ ਦੇਣਾ ਚਾਹੀਦਾ ਹੈ। ਮੇਰੇ ਵੀ ਮਤਲਬ ਜਿਹੜੀ ਸਿਸਟਰ ਦੇ ਕੋਠੀ ਤੇ ਸ਼ੇਰੋਂ ਇਹਨਾਂ ਨੇ ਚੁਗਾਠਾਂ ਲਾਈਆਂ ਨੇ।
ਅੱਛਾ ਜੀ।
100% ਐਕੂਰੇਸੀ ਤੇ ਕੰਮ ਕਰਦੇ ਨੇ। ਉਸ ਤਰ੍ਹਾਂ ਦਾ ਚਿਹਰਾ ਹੈ ਵੀ ਨਾ ਕਿਸੇ ਨਾਲ ਠੱਗੀ ਠੋਰੀ, ਸਿੱਧਾ ਬੰਦਾ ਹੈ, ਸਿੱਧੀਆਂ ਗੱਲਾਂ ਕਰਦਾ ਹੈ, ਸਾਫ਼ ਰੇਟ ਹੈ। ਮਤਲਬ ਸਿੱਧਾ ਤੁਸੀਂ ਅਨਾਜ ਮੰਡੀ ਚ ਆ ਕੇ ਇਹਨਾਂ ਚੁਗਾਠਾਂ ਲੈ ਮਸ਼ੀਨ ਤੋਂ ਤਿਆਰ ਕਰਾ ਸਕਦੇ ਹੋ, ਕਿਉਂਕਿ ਆਪਾਂ ਕਰੋੜਾਂ ਰੁਪਈਆ ਕੋਠੀਆਂ ਤੇ ਲਾ ਦਿੰਦੇ ਆ, ਜਦੋਂ ਚੁਗਾਠਾਂ ਹੁੰਦੀਆਂ ਨੇ ਟੇਢੀਆਂ ਵਿੰਗੀਆਂ, ਫਿਰ ਆਪਾਂ ਨੂੰ ਅਗਲਾ ਕਹਿੰਦਾ ਵੀ ਇਹ ਤੂੰ ਕੀ ਕੀਤਾ। ਇਹ ਮਸ਼ੀਨ ਹੈ ਜਿਹੜੀ ਬਿਲਕੁਲ ਜਾਪਾਨੀ ਟੈਕਨੋਲੋਜੀ ਦੀ ਹੈ। ਇਹਦੇ ਵਿੱਚ ਕੋਈ ਵੀ 1% ਵੀ ਕੋਈ ਮਤਲਬ ਕਰ ਨਹੀਂ ਸਕਦਾ ਵੀ ਕੋਈ ਕਿਸੇ ਦੀ ਕੋਈ ਚੁਗਾਠ ਗਲਤ ਬਣ ਗਈ। ਇਸ ਕਰਕੇ ਬਹੁਤ, ਕਿਉਂਕਿ ਸਟਾਰਟਿੰਗ ਪੀੜ ਹੈ ਇਹਦਾ, ਇਹਨੇ ਰੇਟ ਵੀ ਬਹੁਤ ਵਾਜਬ ਰੱਖੇ ਹੋਏ ਨੇ।
ਅੱਛਾ ਜੀ।
ਤੇ ਆਪਾਂ ਨੂੰ ਕੋਈ ਇੱਕ ਗੱਲ ਹੋਰ ਵੀ ਇਹਦੇ ਨਾਲ ਮੈਂ ਕਰਨੀ ਸੀ, ਇਹ ਕਹਿੰਦਾ ਜੇ ਕੋਈ ਚੁਗਾਠ ਮੇਥੋਂ ਲੈ ਗਿਆ, ਕਿਸੇ ਮਿਸਤਰੀ ਨੇ ਕਹਤਾ 19 21 ਫਰਕ ਹੈ, ਅਸੀਂ ਜਾ ਕੇ ਚੱਕ ਕੇ ਲਿਆਵਾਂਗੇ।
ਅੱਛਾ ਜੀ।
ਅਸੀਂ ਜਾ ਕੇ ਚੱਕ ਕੇ ਲਿਆਵਾਂਗੇ। ਕਾਰਨ ਕੀ ਹੈ ਵੀ ਉਹ ਬੰਦਾ ਉਹੀ ਦਾਅਵਾ ਕਰੂਗਾ ਜਿਹਦੇ ਕੋਲੇ ਕੋਈ ਗੁਣ ਹੈ, ਬਹੁਤ ਅੱਛੀ ਮਸ਼ੀਨ ਹੈ।
ਜਿਹੜਾ ਸਹੀ।
ਆਪਾਂ ਕਹਿਣਾ ਵੀ ਪੰਜਾਬ ਦੇ ਮੁੰਡੇ ਉਰੇ ਕੰਮ ਕਰਨ, ਉਰੇ ਤਾਂ ਹੀ ਕੰਮ ਕਰਨਗੇ ਜੇ ਆਪਾਂ ਉਹਨਾਂ ਦਾ ਸਾਥ ਦੇਵਾਂਗੇ।
ਬਿਲਕੁਲ ਜੀ, ਸਾਨੂੰ ਸਾਥ ਦੇਣਾ ਬਾਈ ਬੰਦੇ ਨੇ ਨਾ। ਸਰ ਨੇ ਮੈਨੂੰ ਦੱਸਿਆ ਵੀ ਜਿਵੇਂ ਬਾਈ ਤਪੇ ਤੋਂ ਆਇਆ ਸੀ ਨਾ ਜੀ, ਤਪੇ ਤੋਂ ਆ ਕੇ ਜਿਵੇਂ ਬਾਈ ਨੇ ਕੰਮ ਚੱਕਿਆਗਾ, ਜੇ ਐਂ ਸਾਡੇ ਸਾਰੇ ਮੁੰਡੇ ਮਿਹਨਤ ਕਰਨ ਇਹਦੇ ਵਾਂਗੂ, ਸੋਨੂ ਸ਼ਰਮਾ ਵਾਂਗੂ, ਤਾਂ ਕਾਮਯਾਬ ਹੋ ਸਕਦੇ ਨੇ। ਬਾਈ ਇੱਕ ਮੈਨੂੰ ਐਂ ਦੱਸ ਦਿਓ ਵੀ ਜਿਵੇਂ ਮਾਰਕੀਟ ਦੇ ਵਿੱਚ ਹਰੇਕ ਕੰਮ ਦੀ ਬੰਦਾ ਹਨਾ ਦਾਅਵੇ ਤਾਂ ਕਰਦਾ ਹੁੰਦਾ ਵੀ ਅਸੀਂ ਜੀ ਸਮਾਨ ਦੀ ਸਾਡੀ ਗਾਰੰਟੀ ਆ, ਅਸੀਂ ਬਦਲ ਕੇ ਦੇਵਾਂਗੇ, ਪੂਰੀ ਫੁੱਲ ਗਾਰੰਟੀ ਆ ਤੁਹਾਡੀ?
ਫੁੱਲ ਗਾਰੰਟੀ ਹੈ ਜੀ, ਫੁੱਲ ਗਾਰੰਟੀ ਹੈ।
ਅੱਛਾ, ਰੇਟ ਦਾ ਦੱਸ ਦਿਓ ਵੀ ਰੇਟਾਂ ਦਾ ਫਰਕ ਪਊਗਾ ਆਮ ਨਾਲੋਂ ਵੀ?
ਰੇਟਾਂ ਦਾ ਫਰਕ ਪਊਗਾ ਜੀ। ਅਸੀਂ ਮਾਲ ਲੇਬਰ ਰੇਟ ਤੇ ਦੇਵਾਂਗੇ 105 ਰੁਪਏ ਕਿਲੋ ਤੋਲ ਕੇ।
ਅੱਛਾ ਜੀ, ਲੋ ਜੀ, ਗੱਲ ਇਹ ਆ ਵੀਰੇ, ਸਿੱਧਾ ਤੁਹਾਨੂੰ ਫੈਕਟਰੀ 'ਚ ਲੈ ਆਇਆ, ਜਿੱਥੇ ਚੁਗਾਠਾਂ ਦੀ ਜਿਹੜੀ ਫੈਕਟਰੀ ਆ, ਵਿਚਾਲੜੇ ਵਿਚੋਲੀਏ ਚੱਕ ਕੇ ਤੁਸੀਂ ਸਿੱਧਾ ਫੈਕਟਰੀ 'ਚੋਂ ਮਾਲ ਖਰੀਦੋ, ਵਿਚਾਲੜੇ ਰੇਟ ਖਤਮ ਹੋ ਜਾਣਗੇ ਬਾਈ।
ਵਿਦ ਕੰਡੇ ਦੇ।
ਬਾਕੀ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਜਿਹੜੇ ਜਦੋਂ ਇਹੋ ਜਿਹੇ ਬੰਦੇ ਨਾ ਹੌਸਲਾ ਕਰਦੇ ਨੇ, ਜੇ 25-30 ਲੱਖ ਦੀ ਮਸ਼ੀਨ ਆ ਤਾਂ ਇਹਦਾ 50 ਲੱਖ ਲੱਗਿਆ ਹੋਊਗਾ। ਆਪਾਂ ਨੂੰ ਪਤਾ ਵੀ ਜਦੋਂ ਗਰੀਬੀ 'ਚ ਉੱਠ ਕੇ ਬੰਦਾ ਲਾਉਂਦਾ, ਕਿਵੇਂ ਇਧਰੋਂ ਉਧਰੋਂ ਕਰਕੇ ਲਾਉਂਦਾ ਹੁੰਦਾ। ਜੇ ਅਸੀਂ ਸਾਥ ਦੇਵਾਂਗੇ ਸਾਡੇ ਪੰਜਾਬੀ ਭਾਈਆਂ ਦਾ ਨਾ, ਫੇਰ ਨਾਲੇ ਤਾਂ ਸਾਨੂੰ ਹੌਸਲਾ ਵੱਧਦਾ ਵੀ ਅਸੀਂ ਵੀ ਦੇਖ ਕੇ ਕੰਮ ਕਰਦੇ ਆਂ ਵੀ ਯਾਰ ਉਹ ਬੰਦਾ ਕਾਮਯਾਬ ਹੋ ਗਿਆ, ਅਸੀਂ ਵੀ ਕਰੀਏ, ਸਾਡੇ ਬੱਚੇ ਵੀ ਹੌਸਲਾ ਕਰਦੇ ਨੇ। ਬਾਕੀ ਇਹ ਬਾਈ ਰੁਜ਼ਗਾਰ ਵੀ ਦੇ ਰਿਹਾ ਹੈਗਾ। ਜਿੱਥੇ ਨਾ ਆਏ ਨੇ ਆਪਦਾ ਕੰਮ ਸ਼ੁਰੂ ਕੀਤਾ, ਉੱਥੇ ਹੋਰ ਮੁੰਡਿਆਂ ਨੂੰ ਵੀ ਇਹਨੇ ਕੰਮ ਦਿੱਤਾ ਹੈਗਾ, ਹਨਾ ਬਾਈ?
ਹਾਂਜੀ। ਤੇ ਜੇ ਕਿਸੇ ਦੁਕਾਨਦਾਰ ਨੇ ਮੰਨ ਲਓ ਮਾਲ ਲੈਣਾ, ਸਾਡੇ ਨਾਲ ਤਾਂ ਵੀ ਕਨੈਕਟ ਕਰ ਸਕਦਾ। ਅਸੀਂ ਕਿਸੇ ਆਮ ਗਾਹਕ ਨੂੰ ਨਹੀਂ, ਜੇ ਕਿਸੇ ਦੁਕਾਨਦਾਰ ਨੇ ਲੈਣਾ ਤਾਂ ਇਸ ਪ੍ਰੈਸ ਤੋਂ ਅਸੀਂ ਮਾਲ ਵੀ ਮੋੜ ਕੇ ਦੇ ਦਾਂਗੇ।
ਅੱਛਾ ਜੀ।
ਹਾਂਜੀ, ਮੰਨ ਲਓ ਉਹ ਸਿਰਫ ਦੁਕਾਨਦਾਰ ਲਈ ਫੈਸਿਲਿਟੀ ਆ, ਜਿਹੜਾ ਮਰਜ਼ੀ ਸਾਨੂੰ ਫੋਨ ਕਰ ਲੇ, ਅਸੀਂ ਮਾਲ ਵੀ ਮੋੜ ਕੇ ਦੇ ਦਾਂਗੇ। ਗਾਹਕ ਲਈ ਨਹੀਂ, ਉਹ ਦੁਕਾਨਦਾਰ ਲਈ ਆ।
ਅੱਛਾ ਜੀ, ਮੰਨ ਲਓ ਚੁਗਾਠਾਂ ਤੁਸੀਂ ਤਿਆਰ ਕਰਕੇ ਆਮ ਗਾਹਕ ਨੂੰ ਦਿਓਗੇ ਤੇ ਜੇ ਕਿਸੇ ਨੇ ਮਾਲ ਮੁੜਵਾ ਕੇ ਤਿਆਰ ਕਰਾ ਕੇ ਦੁਕਾਨਦਾਰ ਨੇ ਲੈਣਾ, ਕੰਮ ਸ਼ੁਰੂ ਕਰਨਾ ਚਾਹੁੰਦਾ ਜੇ ਕੋਈ ਬਾਈ, ਉਹ ਵੀ ਇਹਨਾਂ ਨਾਲ।
ਉਹ ਵੀ
ਪੰਜਾਬੀ ਚ ਬਾਈ ਸਿੱਧੇ ਸ਼ਬਦਾਂ ਚ, ਜਿਹੜਾ ਬੰਦਾ ਕੋਈ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦਾ ਆਪਣੇ ਇਲਾਕੇ ਦੇ ਵਿੱਚ, ਸੰਗਰੂਰ, ਸੁਨਾਮ, ਕਿਤੇ ਵੀ, ਮਲੇਰਕੋਟਲੇ, ਲੁਧਿਆਣੇ, ਕਿਤੇ ਵੀ ਕੋਈ ਕੰਮ ਸ਼ੁਰੂ ਕਰਨਾ ਚਾਹੁੰਦਾ, ਬਾਈ ਤੋਂ ਤੁਸੀਂ ਮਾਲ ਤਿਆਰ ਕਰਕੇ ਵੀ ਲਿਜਾ ਸਕਦੇ ਹੋ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।